ਸਾਡੇ ਨਾਲ ਅਰਸ਼ਦੀਪ ਕਲੇਰ ਮੌਜੂਦ ਨੇ, ਗੱਲਬਾਤ ਕਰਨੇ। ਕਲੇਰ ਸਾਹਿਬ, ਆਖਿਰਕਾਰ ਇੱਕ ਖਬਰ ਵੀ ਹੁਣ ਸਾਹਮਣੇ ਆਈ ਆ, ਬਹੁਤ ਸਾਰੀਆਂ ਚੀ- ਜਿਹੜੀਆਂ ਡਿਵੈਲਪਮੈਂਟ ਵੀ ਹੋਈਆਂ, ਇਲੈਕਸ਼ਨ ਕਮਿਸ਼ਨ ਵੀ ਇੱਥੇ ਕਿਤੇ ਨਾ ਕਿਤੇ ਜਾਂਚ ਕਰਦਾ ਨਜ਼ਰ ਆ ਰਿਹਾ ਮਾਮਲੇ ਦੇ। ਤੁਸੀਂ ਕਿਵੇਂ ਦੇਖ ਰਹੇ ਹੋ, ਕਿਉਂਕਿ ਤੁਸੀਂ ਲਗਾਤਾਰ ਕੰਪਲੇਂਟਸ ਜਿਹੜੀਆਂ ਦਿੰਦੇ ਰਹੇ ਹੋ?
ਇਲੈਕਸ਼ਨ ਕਮਿਸ਼ਨ ਨੂੰ ਨਾਲ ਦੀ ਨਾਲ ਸ਼੍ਰੋਮਣੀ ਅਕਾਲੀ ਦਲ ਨੇ ਅਸੀਂ ਸਾਰੇ ਪੱਤਰ ਲਿਖੇ। ਤੁਹਾਨੂੰ ਯਾਦ ਹੋਵੇ ਕਿ ਮੈਂ ਦੋ ਡੀਐਸਪੀਆਂ ਬਾਰੇ ਲਿਖਿਆ ਸੀ ਕਿ ਜੀ ਬਿਲਕੁਲ ਚੋਣ ਜਾਬਤਾ ਲੱਗਣ ਤੋਂ ਪਹਿਲਾਂ ਜਿਹੜੇ ਬੰਦੇ ਉੱਥੇ ਪੰਦਰਾਂ ਸਾਲ ਐਸਐਚਓ ਰਹੇ ਨੇ, ਹਰਮੀਤ ਸੰਧੂ ਦੇ ਖਾਸ ਨੇ, ਘਰ ਦੇ ਬੰਦੇ ਨੂੰ ਡੀਐਸਪੀ ਲਾਤਾ। ਧੰਨਵਾਦ ਕਰਦੇ ਹਾਂ ਕਿ ਇਲੈਕਸ਼ਨ ਕਮਿਸ਼ਨ ਨੇ ਉਹਦੇ ਤੇ ਐਕਸ਼ਨ ਲਿਆ, ਉਹ ਦੋਹੇ ਡੀਐਸਪੀ ਹਟਾਏ। ਬਟ ਦੋਹੇ ਡੀਐਸਪੀ ਹਟਾਉਣ ਤੋਂ ਬਾਅਦ ਵੀ ਜਿਹੜਾ ਇੱਕ ਮਨੀਸ਼ ਸਿਸੋਦੀਆ ਨੇ ਨਹੀਂ ਕਿਹਾ ਸੀ ਸਾਮ ਦਾਮ ਦੰਡ ਭੇਦ ਲਾਵਾਂਗੇ, ਮਤਲਬ ਭਗਵੰਤ ਮਾਨ ਨੇ ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਨੇ ਤਾਂ ਵੋਟਾਂ ਇਹ ਕਹਿ ਕੇ ਮੰਗੀਆਂ ਸੀ ਵੀ ਜੇ ਮੈਂ ਕੰਮ ਨਹੀਂ ਕਰੂੰ ਮੈਂ ਦੁਬਾਰਾ ਵੋਟਾਂ ਮੰਗਣ ਹੀ ਨਹੀਂ ਆਉਂਦਾ। ਤੇ ਹੁਣ ਮਨੀਸ਼ ਸਿਸੋਦੀਆ ਜਿਹੜੇ ਪੰਜਾਬ ਦੇ ਪ੍ਰਭਾਰੀ ਆ ਆਪ ਦੇ, ਇਹ ਆ ਕੇ ਕਹਿੰਦੇ ਜੀ ਸਾਮ ਦਾਮ ਦੰਡ ਭੇਦ ਲਾਵਾਂਗੇ, ਚੋਣਾਂ ਜਿੱਤਣੀਆਂ ਨੇ। ਤੇ ਜਿਹੜੇ ਉੱਥੇ ਦੇ ਐਸਐਸਪੀ ਸੀ ਡਾਕਟਰ ਰਵਜੋਤ ਕੌਰ ਗਰੇਵਾਲ, ਉਹ ਤਾਂ ਇਸੇ ਲੀਹਾਂ ਤੇ ਚੱਲ ਰਹੇ ਸੀ। ਮਤਲਬ ਇਲੈਕਸ਼ਨ ਤਾਂ ਲੜਨੀ ਚਾਹੀਦੀ ਸੀ ਹਰਮੀਤ ਸੰਧੂ ਨੂੰ, ਲੜ ਕੌਣ ਰਿਹਾ ਸੀ? ਡਾਕਟਰ ਰਵਜੋਤ ਕੌਰ ਗਰੇਵਾਲ। ਪਰਚੇ ਦਰਜ ਕਰਕੇ ਕਾਲਮ ਖਾਲੀ ਛੱਡੇ ਜਾ ਰਹੇ ਨੇ, ਉਹਦੇ 'ਚ ਸ਼੍ਰੋਮਣੀ ਅਕਾਲੀ ਦਲ ਦੇ ਮੁੜ ਕੇ ਲੀਡਰਾਂ ਨੂੰ ਨੋਮੀਨੇਟ ਕਰਕੇ ਉਹਨਾਂ ਦੇ ਘਰੋਂ ਚੱਕਿਆ ਜਾਂਦਾ ਹੈ। ਜਾਂ ਇੱਕ ਨਵਾਂ ਜਿਹੜਾ ਮੋਡਿਊਲ ਬਣਾਇਆ ਸੀ ਇਹਨਾਂ ਨੇ ਕਿ ਤਰਨ ਤਾਰਨ ਦੀ ਪੁਲਿਸ ਜਿਹੜੇ ਮੋਤਬਰ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸੀ ਉਹਨਾਂ ਨੂੰ ਰਾਤਾਂ ਨੂੰ ਘਰੋਂ ਚੱਕ ਕੇ ਫਿਰ ਹੈਂਡਓਵਰ ਕਰਦੇ ਸੀ ਕਦੇ ਮੋਗਾ ਪੁਲਿਸ ਨੂੰ, ਬਟਾਲੇ ਨੂੰ, ਉੱਥੇ ਉਹਨਾਂ ਤੇ ਝੂਠੇ ਪਰਚੇ। ਔਰ ਉਸ ਤੋਂ ਬਾਅਦ ਇਹ ਸਾਰੇ ਤੱਥਾਂ ਨੂੰ ਵਾਚਦੇ ਹੋਏ ਡਾਕਟਰ ਰਵਜੋਤ ਕੌਰ ਗਰੇਵਾਲ ਦੀ ਇਲੈਕਸ਼ਨ ਕਮਿਸ਼ਨ ਨੇ ਸਸਪੈਂਸ਼ਨ ਕੀਤੀ। ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਮਤਲਬ ਉਦਾਹਰਨ ਹੈ। ਨਹੀਂ ਇਲੈਕਸ਼ਨ ਕਮਿਸ਼ਨ ਬਦਲੀ ਕਰ ਦਿੰਦਾ, ਸਸਪੈਂਡ ਨਹੀਂ ਕਰਦਾ। ਇਹ ਤੱਥ ਇਹੋ ਜਿਹੇ ਸਾਹਮਣੇ ਆਏ ਸੀ ਕਿਉਂਕਿ ਬਿਲਕੁਲ ਸਪਸ਼ਟ ਸੀ ਕਿ ਕਿਸ ਤਰੀਕੇ ਉਹ ਸਰਕਾਰ ਦੀ ਡਿਕਟੇਟ ਫੋਲੋ ਕਰਦੇ ਹੋਏ ਧੱਕਾ ਕਰ ਰਹੇ ਸੀ। ਔਰ ਜਿੱਦਣ ਰਵਜੋਤ ਕੌਰ ਗਰੇਵਾਲ ਦੀ ਸਸਪੈਂਸ਼ਨ ਹੋਈ ਹੈ, ਉਸ ਤੋਂ ਬਾਅਦ ਮੈਂ ਇੱਕ ਪੱਤਰ ਫਿਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਲੈਕਸ਼ਨ ਕਮਿਸ਼ਨ ਨੂੰ ਲਿਖਿਆ ਸੀ ਕਿ ਜਦੋਂ ਹੁਣ ਇਹ ਚੀਜ਼ ਸਾਹਮਣੇ ਆ ਗਈ ਹੈ, ਰਵਜੋਤ ਕੌਰ ਗਰੇਵਾਲ ਦੀ ਸਸਪੈਂਸ਼ਨ ਹੋ ਗਈ ਹੈ, ਇਹਦਾ ਮਤਲਬ ਕਿ ਸ਼ਿਕਾਇਤਾਂ 'ਚ ਤੱਥ ਪਾਏ ਗਏ ਨੇ। ਸੋ ਮੈਂ ਇਲੈਕਸ਼ਨ ਕਮਿਸ਼ਨ ਨੂੰ ਪੱਤਰ ਲਿਖਿਆ ਸੀ ਕਿ ਜਿੰਨੇ cases model code of conduct ਦੇ ਦੌਰਾਨ ਦਰਜ ਹੋਏ ਨੇ, ਇਹਨਾਂ ਦੀ ਇੰਡੀਪੈਂਡੈਂਟ ਇਨਕੁਆਇਰੀ ਕਰਾਈ ਜਾਵੇ, ਸਮੀਖਿਆ ਕੀਤੀ ਜਾਵੇ, ਕਿਉਂਕਿ ਇਹ ਸਾਰੇ ਪੋਲੀਟੀਕਲ ਮੋਟੀਵੇਟਿਡ ਨੇ। ਉਸ ਤੋਂ ਬਾਅਦ ਸਾਡੀ ਸ਼ਿਕਾਇਤ ਜਦੋਂ ਅਸੀਂ ਰਿਪਰੈਜ਼ੈਂਟੇਸ਼ਨ ਦਿੱਤੀ, ਧੰਨਵਾਦ ਕੀਤਾ ਕਿ ਐਸਐਸਪੀ ਨੂੰ ਬਦਲਿਆ ਤੇ ਨਾਲੇ ਮੰਗ ਕੀਤੀ ਕਿ ਸਾਰੇ ਕੇਸਾਂ ਦੀ ਸਮੀਖਿਆ ਹੋਵੇ। ਆ ਇੱਕ ਚਿੱਠੀ ਹੈ ਜਿਹੜੀ ਇਹ ਚੀਫ ਇਲੈਕਟੋਰਲ ਪੰਜਾਬ ਨੇ ਡੀਜੀਪੀ ਨੂੰ ਲਿਖੀ ਔਰ ਉਹਨਾਂ ਨੇ ਇਹਦੇ 'ਚ ਬਿਲਕੁਲ ਸਪਸ਼ਟ ਲਿਖਿਆ ਕਿ ਇਲੈਕਸ਼ਨ ਕਮਿਸ਼ਨ ਦੀ ਜਿਹੜੀ ਰਿਪੋਰਟਸ ਨੇ ਉਹਨਾਂ 'ਚ ਕਲੀਅਰ ਹੁੰਦਾ ਕਿ ਉੱਥੇ ਧੱਕੇਸ਼ਾਹੀ ਹੋ ਰਹੀ ਹੈ, ਉੱਥੇ ਝੂਠੇ ਪਰਚੇ ਦਿੱਤੇ ਜਾ ਰਹੇ ਨੇ, ਉੱਥੇ ਪੋਲੀਟੀਕਲੀ ਮੋਟੀਵੇਟਿਡ ਪੁਲਿਸ ਕੰਮ ਕਰ ਰਹੀ ਹੈ। ਕੱਲੀ ਇੱਕ ਤਰਨ ਤਾਰਨ ਦੀ ਨਹੀਂ, ਇਸ ਲੈਟਰ 'ਚ ਇਲੈਕਸ਼ਨ ਕਮਿਸ਼ਨ ਨੂੰ ਇਹ ਵੀ ਲਿਖਣਾ ਪਿਆ ਵੀ ਬਾਕੀ ਜ਼ਿਲ੍ਹਿਆਂ ਦੀ ਪੁਲਿਸ ਵੀ ਉੱਥੇ ਆ ਰਹੀ ਹੈ।
ਔਰ ਉਸ ਤੋਂ ਬਾਅਦ ਇਹ ਜਿਹੜੀ ਇਲੈਕਸ਼ਨ ਕਮਿਸ਼ਨ ਦੀ ਲੈਟਰ ਸੀ, ਇਹ ਤੋਂ ਬਾਅਦ ਡੀਜੀਪੀ ਸਾਹਿਬ ਇਹ ਆਰਡਰ ਪਾਸ ਕਰਦੇ ਨੇ ਜਿਹਦੇ 'ਚ ਏਡੀਜੀਪੀ ਰਾਮ ਸਿੰਘ ਨੂੰ, ਕਿਉਂਕਿ ਇਲੈਕਸ਼ਨ ਕਮਿਸ਼ਨ ਨੇ ਆਪਣੀ ਲੈਟਰ 'ਚ ਕਿਹਾ ਸੀ ਕਿ ਏਡੀਜੀਪੀ ਰੈਂਕ ਦਾ ਅਧਿਕਾਰੀ ਹੋਵੇ, ਉਹ ਤੋਂ ਥੱਲੇ ਦਾ ਅਧਿਕਾਰੀ ਨਾ ਹੋਵੇ ਜਿਹੜੇ ਪਰਚਿਆਂ ਦੀ ਜਾਂਚ ਕਰੇ ਜਿਹੜੇ ਕੋਡ ਆਫ ਕੰਡਕਟ ਦੇ ਦੌਰਾਨ ਤਰਨ ਤਾਰਨ 'ਚ ਦਰਜ ਹੋਏ ਨੇ। ਫਿਰ ਡੀਜੀਪੀ ਸਾਹਿਬ ਨੇ ਉੱਥੇ ਏਡੀਜੀਪੀ ਰਾਮ ਸਿੰਘ ਹੈ ਸਪੈਸ਼ਲ ਡੀਜੀ, ਇਹਨਾਂ ਦੀ ਡਿਊਟੀ ਲਾਈ ਕਿ ਸਾਰੇ ਪਰਚਿਆਂ ਦੀ ਸਮੀਖਿਆ ਇਹ ਕਰਨਗੇ। ਹੁਣ ਅੱਜ ਇੱਕ ਪ੍ਰੋਮਿਨੈਂਟ ਨਿਊਜ਼ਪੇਪਰ ਦੇ ਵਿੱਚ ਉਹ ਪ੍ਰੋਬ ਦੇ ਬਾਰੇ ਗੱਲਾਂ ਛਪੀਆਂ ਨੇ ਔਰ ਇਲੈਕਸ਼ਨ ਕਮਿਸ਼ਨ ਨੇ ਇਹ ਪਾਇਆ ਹੈ ਕਿ ਜਿਹੜੇ ਤਰਨ ਤਾਰਨ ਦੇ ਵਿੱਚ ਮਾਡਲ ਕੋਡ ਆਫ ਕੰਡਕਟ ਦੇ ਦੌਰਾਨ ਪਰਚੇ ਦਰਜ ਕੀਤੇ ਗਏ ਨੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਤੇ ਵਰਕਰਾਂ ਤੇ, ਉਹ ਪਰਚੇ ਪੋਲੀਟੀਕਲੀ ਮੋਟੀਵੇਟਿਡ ਸੀ ਔਰ ਇਲੈਕਸ਼ਨ ਕਮਿਸ਼ਨ ਦੀ ਰਿਪੋਰਟ ਦੇ ਵਿੱਚ ਆਇਆ ਕਿ ਉਹ ਪਰਚੇ ਦਰਜ ਕਰਕੇ ਰੱਖੇ ਗਏ, ਬਾਅਦ ਦੇ ਵਿੱਚ ਬੰਦੇ ਨੋਮੀਨੇਟ ਹੋਏ ਨੇ। ਮਤਲਬ ਐਫ ਆਈ ਆਰ 'ਚ ਕਿਸੇ ਦਾ ਨਾਂ ਨਹੀਂ, ਮੁੜ ਕੇ ਬੰਦੇ ਨੋਮੀਨੇਟ ਕੀਤੇ। ਜੋ ਅਕਾਲੀ ਦਲ ਦੀ ਸ਼ਿਕਾਇਤ ਸੀ ਉਹ ਹੁਣ ਇਲੈਕਸ਼ਨ ਕਮਿਸ਼ਨ ਨੇ ਵੀ ਤੱਥ ਸਹੀ ਪਾਏ ਨੇ। ਇੱਥੋਂ ਸਪਸ਼ਟ ਹੋ ਜਾਂਦਾ ਹੈ ਕਿ ਸਰਕਾਰ ਆਪਣੀ ਹਾਰ ਨੂੰ ਦੇਖ ਕੇ ਕਿੱਡੀ ਘਬਰਾਈ ਸੀ।